ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ Young Sikh Federation club registered ਧਰਮ ਪ੍ਰਚਾਰ ਜਥਾ ਚੱਕਰ ਵੱਲੋਂ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ। ਫੈਡਰੇਸ਼ਨ ਵੱਲੋਂ ਬਾਬਾ ਅਮਰ ਸਿੰਘ ਜੀ ਬੜੂੰਦੀ ਵਾਲੇ, ਜੋ ਚੱਕਰ ਨਗਰ ਦੇ ਨੇ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਗਈ ਕਿ ਗੁਰਦੁਆਰਾ ਸਾਹਿਬ ਗੱਡੀ ਵਾਲੀ ਪਾਲਕੀ ਸਾਹਿਬ ਦੀ ਬਹੁਤ ਜ਼ਰੂਰਤ ਹੈ। ਨੌਜਵਾਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਬਾਬਾ ਜੀ ਵੱਲੋਂ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਪਾਲਕੀ ਲਈ ਫੈਡਰੇਸ਼ਨ ਨੂੰ ਦਿੱਤੇ ਗਏ। ਅੱਜ ਦਸ਼ਮੇਸ਼ ਬੱਸ ਬਾਡੀ ਬਿਲਡਰਜ਼ ਧੂਰੀ, ਉਹਨਾਂ ਨੂੰ ਪਾਲਕੀ ਦੀ ਸਾਈ ਦਿੱਤੀ ਗਈ। ਯੰਗ ਸਿੱਖ ਫੈਡਰੇਸ਼ਨ ਧਰਮ ਪ੍ਰਚਾਰ ਜਥਾ ਚੱਕਰ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ, ਐਨ ਆਰ ਆਈ ਵੀਰਾਂ ਵੱਲੋਂ ਬਾਬਾ ਅਮਰ ਸਿੰਘ ਜੀ ਬੜੂੰਦੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਪ੍ਰਮਾਤਮਾ ਬਾਬਾ ਅਮਰ ਸਿੰਘ ਦੀ ਚੜ੍ਹਦੀ ਕਲਾ ਰੱਖੇ ਅਤੇ ਇਸ ਤਰ੍ਹਾਂ ਦੀਆਂ ਅੱਗੇ ਤੋਂ ਸੇਵਾਵਾਂ ਕਰਦੇ ਰਹਿਣ। ਇਹ ਪਾਲਕੀ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਪਿੰਡ ਬਹੁਤ ਵੱਡਾ ਗਾ ਚੱਕਰ ਨਗਰ। ਜਿੱਥੇ ਪਿੰਡ ਵੱਡਾ ਗਾ, ਉੱਥੇ ਪਿੰਡ ਦੇ ਵਿੱਚ ਕੁਝ ਗਲੀਆਂ ਤੰਗ ਨੇ। ਗੁਰੂ ਘਰੇ ਪਾਲਕੀ ਟਰੈਕਟਰ ਵਾਲੀ ਸੀਗੀ, ਟਰਾਲੀ ਵਾਲੀ, ਉਹ ਕਈ ਗਲੀਆਂ ਦੇ ਵਿੱਚ ਜਾ ਨਹੀਂ ਸਕਦੀ ਕਿਉਂਕਿ ਲੰਬਾਈ ਜ਼ਿਆਦਾ ਹੋ ਜਾਂਦੀ ਆ। ਇਸ ਕਾਰਨ ਕਰਕੇ ਬੇਨਤੀ ਕੀਤੀ ਗਈ ਮਹਾਂਪੁਰਸ਼ਾਂ ਨੂੰ ਤੇ ਉਹਨਾਂ ਵੱਲੋਂ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਗੱਡੀ ਵਾਲੀ ਪਾਲਕੀ ਦਿੱਤੀ ਗਈ। ਤੇ ਇਹ ਪਾਲਕੀ ਹੁਣ ਆਮ ਗਲੀਆਂ ਦੇ ਵਿੱਚ ਵੀ, ਜਿੱਥੇ ਗਲੀਆਂ ਤੰਗ ਨੇ, ਉੱਥੇ ਜਾਇਆ ਜਾ ਵੜਿਆ ਕਰੇਗਾ ਮਹਾਰਾਜ ਦਾ ਸਰੂਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।